ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਨਿਮਾਣੇ ਸ਼ਰਧਾਲੂ ਵਾਂਗ, ਇੱਕ ਸਧਾਰਨ ਵਿਅਕਤੀ ਵਾਂਗ, ਇੱਕ ਸੱਚੇ ਸਿੱਖ ਵਾਂਗ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਅੱਜ ਪੇਸ਼ ਹੋਣ ਲਈ ਪਹੁੰਚਦੇ ਨੇ। ਮੁੱਖ ਮੰਤਰੀ ਭਗਵੰਤ ਮਾਨ ਦੋ ਕਾਲੇ ਬੈਗ ਭਰ ਕੇ ਲੈ ਕੇ ਜਾਂਦੇ ਨੇ। ਜਥੇਦਾਰ ਸਾਹਿਬ ਨੂੰ ਦੋ ਕਾਲੇ ਬੈਗ ਭੇਂਟ ਕਰਕੇ ਆਏ ਨੇ। ਉਹਨਾਂ ਕਾਲੇ ਬੈਗਾਂ 'ਚ ਕਿਹਦਾ ਕਾਲਾ ਸੱਚ ਲੈ ਕੇ ਗਏ ਨੇ? ਕਰੀਬ ਚਾਲੀ ਮਿੰਟ ਦੀ ਅੱਜ ਦੀ ਮੁੱਖ ਮੰਤਰੀ ਸਾਹਿਬ ਦੀ ਇਹ ਪੇਸ਼ੀ, ਜਿਸ ਤੋਂ ਬਾਅਦ ਜਥੇਦਾਰ ਸਾਹਿਬ ਨੇ ਵੀ ਕਿਹਾ ਕਿ ਬਿਲਕੁਲ ਭਗਵੰਤ ਮਾਨ ਨੇ ਬੜੀ ਨਿਮਰਤਾ ਦੇ ਨਾਲ ਆਪਣੀ ਗੱਲ ਦਾ ਜਵਾਬ ਦਿੱਤਾ। ਉਹਨਾਂ ਨੇ ਕਹਿੰਦੇ ਮੰਨ ਲਿਆ ਕਿ ਉਹਨਾਂ ਨੂੰ ਪੂਰੀ ਮਰਿਆਦਾ ਦੀ ਜਾਣਕਾਰੀ ਨਹੀਂ ਹੈ, ਇਸ ਲਈ ਕਹਿੰਦੇ ਕਿ ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ। ਤੇ ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਹਾ ਕਿ ਜੀ ਮੈਂ ਮੱਥਾ ਟੇਕਣ ਆਇਆ, ਮੈਂ ਮੱਥਾ ਲਾਉਣ ਨਹੀਂ ਆਇਆ। ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਮਾਘੀ ਮੇਲੇ ਦੀ ਸਟੇਜ ਤੋਂ ਅਨਾਉਂਸ ਕਰ ਦਿੱਤਾ ਕਿ ਇੱਕ ਸੌ ਉਣਹੱਤਰ ਪਾਵਨ ਸਰੂਪ ਬਰਾਮਦ ਹੋ ਗਏ ਜੀ, ਅਸੀਂ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਨੂੰ ਸੌਂਪ ਦੇਣੇ ਆ ਜੀ, ਅਸੀਂ ਤਾਂ ਲੱਭਣੇ ਸੀ ਲੱਭਤੇ ਜੀ, ਬਾਕੀ ਜਿੰਨੇ ਰਹਿ ਗਏ ਉਹ ਵੀ ਲੱਭ ਲਾਂਗੇ ਤਿੰਨ ਸੌ ਅਠਾਈਆਂ ਚੋਂ। ਇਸ ਤਰ੍ਹਾਂ ਉਹਨਾਂ ਨੇ ਪੇਸ਼ ਕੀਤਾ। ਉਸ ਸਥਾਨ ਦੇ ਪ੍ਰਬੰਧਕ, ਉਸ ਸਥਾਨ ਦੇ ਸੇਵਾਦਾਰ ਜਿਵੇਂ ਸਾਹਮਣੇ ਆਏ ਨੇ, ਉਹਨਾਂ ਨੇ ਸਿੱਟ ਤੋਂ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਕਟਹਿਰੇ 'ਚ ਖੜਾ ਕਰ ਲਿਆ। ਕਹਿੰਦੇ ਕਿ ਕੀ ਸਿੱਟ ਨੇ ਮੁੱਖ ਮੰਤਰੀ ਨੂੰ ਗਲਤ ਰਿਪੋਰਟ ਦਿੱਤੀ ਹੈ, ਕਿ ਮੁੱਖ ਮੰਤਰੀ ਨੇ ਹੀ ਗਲਤ ਰਿਪੋਰਟ ਪੇਸ਼ ਕੀਤੀ ਹੈ? ਵੱਡਾ ਸਵਾਲ ਖੜਾ ਹੋ ਗਿਆ। ਜੇ ਮੁੱਖ ਮੰਤਰੀ ਸਾਹਿਬ ਇਹ ਸਰੂਪ ਉਹ ਨਹੀਂ ਹੈਗੇ ਲਾਪਤਾ, ਤੇ ਫਿਰ ਤੁਸੀਂ ਝੂਠ ਬੋਲਿਆ ਸਟੇਜ ਤੋਂ। ਲੰਘੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਰਪੰਚ ਦਾ ਵਿਆਹ ਸਮਾਗਮ ਦੇ ਵਿੱਚ ਗੋਲੀ ਵੱਜਣ ਦੇ ਕਾਰਨ ਮੌਤ ਦਾ ਮਾਮਲਾ ਸੀ। ਕਹਿੰਦੇ ਜਿਹੜਾ ਮੇਨ ਸ਼ੂਟਰ ਸੀਗਾ ਉਹ ਐਨਕਾਊਂਟਰ 'ਚ ਮਾਰਿਆ ਗਿਆ ਜਾਂ ਖਿੱਚਧੂਣ 'ਚ ਮਾਰਿਆ ਗਿਆ। ਮਤਲਬ ਉਹ ਕਹਿੰਦੇ ਜੀ ਹਥਿਆਰ ਬਰਾਮਦ ਕਰਾਉਣ ਲਈ ਉਹਨੂੰ ਪੁਲਿਸ ਅੰਮ੍ਰਿਤਸਰ ਲੈ ਕੇ ਆਈ ਸੀ ਤੇ ਉਸ ਨੂੰ ਛੁਡਾਉਣ ਦੇ ਲਈ ਮੋਟਰਸਾਈਕਲ ਤੇ ਕੁਝ ਨੌਜਵਾਨ ਆ ਗਏ, ਉਹਨਾਂ ਨੇ ਫਾਇਰ ਕਰਤੇ ਤੇ ਉਹਨੇ ਵੀ ਪੁਲਿਸ ਦਾ ਹੀ ਰਿਵਾਲਵਰ ਖੋਹ ਕੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਤੇ ਉਸ ਖਿੱਚੋਤਾਣ ਦੇ ਵਿੱਚ ਗੱਡੀ ਦੇ ਅੰਦਰੋਂ ਹੀ ਕਹਿੰਦੇ ਜੀ ਗੋਲੀ ਚੱਲ ਗਈ, ਵਿੱਚੋਂ ਮਾਰਿਆ ਗਿਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਨਿਮਾਣੇ ਸ਼ਰਧਾਲੂ ਵਾਂਗ, ਇੱਕ ਸਧਾਰਨ ਵਿਅਕਤੀ ਵਾਂਗ, ਇੱਕ ਸੱਚੇ ਸਿੱਖ ਵਾਂਗ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਅੱਜ ਪੇਸ਼ ਹੋਣ ਲਈ ਪਹੁੰਚਦੇ ਨੇ। ਮੁੱਖ ਮੰਤਰੀ ਭਗਵੰਤ ਮਾਨ ਗਲਿਆਰੇ ਤੋਂ ਬਾਹਰੋਂ ਹੀ ਨੰਗੇ ਪੈਰੀ ਚੱਲ ਕੇ, ਨੀਵੀਂ ਪਾ ਕੇ ਬੜੀ ਸ਼ਰਧਾ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹਿਲਾਂ ਮੱਥਾ ਟੇਕਦੇ ਨੇ ਤੇ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਜਾ ਕੇ ਜਥੇਦਾਰ ਸਾਹਿਬ ਦੇ ਮੂਹਰੇ ਪੇਸ਼ ਹੁੰਦੇ ਨੇ।
ਮੁੱਖ ਮੰਤਰੀ ਭਗਵੰਤ ਮਾਨ ਦੋ ਕਾਲੇ ਬੈਗ ਭਰ ਕੇ ਲੈ ਕੇ ਜਾਂਦੇ ਨੇ। ਕੀ ਸੀ ਉਹਨਾਂ ਕਾਲੇ ਬੈਗਾਂ ਦੇ ਵਿੱਚ? ਜਥੇਦਾਰ ਸਾਹਿਬ ਨੂੰ ਦੋ ਕਾਲੇ ਬੈਗ ਭੇਂਟ ਕਰਕੇ ਆਏ ਨੇ। ਉਹਨਾਂ ਕਾਲੇ ਬੈਗਾਂ 'ਚ ਕਿਹਦਾ ਕਾਲਾ ਸੱਚ ਲੈ ਕੇ ਗਏ ਨੇ ਜਾਂ ਕਿਹੜੀ ਸਫਾਈ ਲੈ ਕੇ ਗਏ ਨੇ? ਕੀ ਆਪਣਾ ਕੋਈ ਪੱਖ ਉਹਦੇ ਵਿੱਚ ਲੈ ਕੇ ਗਏ ਨੇ ਜਾਂ sgpc ਬਾਰੇ ਕੋਈ ਦਸਤਾਵੇਜ਼ ਸੌਂਪ ਆਏ ਨੇ? ਇਹ ਸਵਾਲ ਪੰਜ ਸਿੰਘ ਸਾਹਿਬਾਨ ਦੀ ਬੈਠਕ ਤੋਂ ਬਾਅਦ ਸਪਸ਼ਟ ਹੋਣਾ। ਬਿਲਕੁਲ ਕਰੀਬ ਚਾਲੀ ਮਿੰਟ ਦੀ ਅੱਜ ਦੀ ਮੁੱਖ ਮੰਤਰੀ ਸਾਹਿਬ ਦੀ ਇਹ ਪੇਸ਼ੀ, ਜਿਸ ਤੋਂ ਬਾਅਦ ਜਥੇਦਾਰ ਸਾਹਿਬ ਨੇ ਵੀ ਕਿਹਾ ਕਿ ਬਿਲਕੁਲ ਭਗਵੰਤ ਮਾਨ ਨੇ ਬੜੀ ਨਿਮਰਤਾ ਦੇ ਨਾਲ ਆਪਣੀ ਗੱਲ ਦਾ ਜਵਾਬ ਦਿੱਤਾ। ਉਹਨਾਂ ਨੇ ਕਹਿੰਦੇ ਮੰਨ ਲਿਆ ਕਿ ਉਹਨਾਂ ਨੂੰ ਪੂਰੀ ਮਰਿਆਦਾ ਦੀ ਜਾਣਕਾਰੀ ਨਹੀਂ ਹੈ, ਇਸ ਲਈ ਕਹਿੰਦੇ ਕਿ ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ। ਤੇ ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਹਾ ਕਿ ਜੀ ਮੈਂ ਮੱਥਾ ਟੇਕਣ ਆਇਆ, ਮੈਂ ਮੱਥਾ ਲਾਉਣ ਨਹੀਂ ਆਇਆ। ਮੇਰੀ ਔਕਾਤ ਨਹੀਂ ਜਾਂ ਮੇਰੀ ਇਹ ਕੋਈ ਤਾਕਤ ਨਹੀਂ ਕਿ ਮੈਂ ਅਕਾਲ ਤਖਤ ਸਾਹਿਬ ਨਾਲ ਮੱਥਾ ਲਾ ਸਕਾਂ। ਕਹਿੰਦੇ ਨਰੇਟਿਵ ਸਿਰਜਿਆ ਜਾ ਰਿਹਾ ਤੇ ਮੇਰੇ ਖਿਲਾਫ। ਮੈਂ ਤਾਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਮੈਂ ਤਾਂ ਨਤਮਸਤਕ ਹੋਣ ਆਇਆ, ਮੈਂ ਤਾਂ ਆਪਣਾ ਸਪਸ਼ਟੀਕਰਨ ਦੇਣ ਆਇਆ, ਮੈਂ ਤਾਂ ਆਪਣਾ ਜਵਾਬ ਦੇਣ ਆਇਆ। ਪਰ ਕਾਲੇ ਬੈਗਾਂ ਨੇ ਇੱਕ ਨਵੀਂ ਚਰਚਾ ਜ਼ਰੂਰ ਛੇੜੀ ਹੈ ਕਿ ਮੁੱਖ ਮੰਤਰੀ ਸਾਹਿਬ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ, ਗੋਲਕਾਂ ਨਾਲ ਸੰਬੰਧਿਤ, ਕੋਈ ਆਰਥਿਕ ਪਹਿਲੂ ਨਾਲ ਸੰਬੰਧਿਤ, ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲਿਆਂ ਨਾਲ ਸੰਬੰਧਿਤ ਕੋਈ ਰਿਕਾਰਡ ਵੀ ਸੌਂਪ ਕੇ ਆਏ ਨੇ। ਕੀ ਕੀ ਹੋਇਆ ਅੰਦਰ ਚਾਲੀ ਮਿੰਟ ਦੇ ਵਿੱਚ? ਚਲੋ ਜੇ ਆਪਾਂ ਓਵਰਆਲ ਇਸ ਪਹਿਲੂ ਨੂੰ ਪਹਿਲਾਂ ਸਮਝਣਾ ਹੋਵੇ, ਜਥੇਦਾਰ ਹੋਰਾਂ ਨੇ ਪੇਸ਼ੀ ਤੋਂ ਬਾਅਦ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਮੰਨ ਲਿਆ ਕਿ ਸਿੱਖ ਮਰਿਆਦਾ ਦਾ ਮੈਨੂੰ ਪੂਰਨ ਗਿਆਨ ਨਹੀਂ ਹੈ, ਪੂਰਨ ਜਾਣਕਾਰੀ ਨਹੀਂ ਹੈ। ਤੇ ਵੀਡੀਓ ਜਿਹੜੀਆਂ ਉਹਨਾਂ ਦੀਆਂ ਨੇ ਉਹਨਾਂ ਬਾਰੇ ਜਦੋਂ ਸਵਾਲ ਆਇਆ ਕਿ ਉਹਨਾਂ ਨੇ ਕਿਹਾ ਕਿ ਜਾਂਚ ਕਰਾ ਲਓ ਜੀ, ਮੈਨੂੰ ਕੋਈ ਇਤਰਾਜ਼ ਨਹੀਂ ਹੈ, ਉਹ ਸਹੀ ਵੀਡੀਓ ਨਹੀਂ ਹੈਗੀਆਂ। ਭਗਵੰਤ ਮਾਨ ਹੋਰਾਂ ਨੇ ਵੀ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਨ ਦੀ ਮੇਰੀ ਕੋਈ ਔਕਾਤ ਨਹੀਂ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਚਾਰ ਵਾਰ ਸਮਾਂ ਬਦਲਿਆ ਤੇ ਫਿਰ ਆਖਰ ਉਹ ਬਾਰਾਂ ਕੁ ਵਜੇ ਦੇ ਨੇੜੇ ਤੇੜੇ ਪੇਸ਼ ਹੁੰਦੇ ਨੇ। ਪਹਿਲਾਂ ਤੈਅ ਸਮਾਂ ਦਸ ਵਜੇ ਦਾ ਸੀ, ਫਿਰ ਸ਼ਾਮ ਦੇ ਸਾਢੇ ਚਾਰ ਵਜੇ ਹੋ ਗਿਆ, ਫਿਰ ਬਦਲ ਕੇ ਉਸ ਨੂੰ ਦਸ ਵਜੇ ਵੀ ਕੀਤਾ ਗਿਆ, ਫਿਰ ਉਮੀਦ ਸੀ ਕਿ ਗਿਆਰਾਂ ਕੁ ਵਜੇ ਉਹ ਅੱਜ ਪੇਸ਼ ਹੋਣਗੇ, ਫਿਰ ਉਹ ਬਾਰਾਂ ਕੁ ਵਜੇ ਦੇ ਨੇੜੇ ਤੇੜੇ ਪੇਸ਼ ਹੁੰਦੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੰਦਰਾਂ ਜਨਵਰੀ ਵੀਹ ਸੌ ਛੱਬੀ ਦਿਨ ਵੀਰਵਾਰ ਨੂੰ ਅੰਮ੍ਰਿਤਸਰ ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਉਸ ਚੌਗਿਰਦੇ ਦੇ ਵਿੱਚ ਸਥਾਪਿਤ ਸਰਵਉੱਚ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਕਹਿੰਦੇ ਜੀ ਚਾਲੀ ਦੇ ਮਿੰਟ ਕਰੀਬ ਪੇਸ਼ ਹੋਏ। ਮੁੱਖ ਮੰਤਰੀ ਭਗਵੰਤ ਮਾਨ ਬਾਰਾਂ ਕੁ ਵਜੇ ਤੈਅ ਸਮੇਂ ਤੇ ਤੋਂ ਪਹਿਲਾਂ ਹੀ ਗਿਆਰਾਂ ਕੁ ਵਜੇ ਸਕੱਤਰੇਤ ਪਹੁੰਚ ਗਏ ਸਨ। ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਨੰਗੇ ਪੈਰ ਨਜ਼ਰਾਂ ਝੁਕਾ ਕੇ ਇੱਕ ਆਮ ਸ਼ਰਧਾਲੂ ਵਾਂਗ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਣ ਪਹੁੰਚੇ। ਮੱਥਾ ਟੇਕਣ ਤੋਂ ਬਾਅਦ ਉਹ ਸਬੂਤਾਂ ਦੇ ਭਰੇ ਦੋ ਕਾਲੇ ਬੈਗ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਪਹੁੰਚੇ। ਪੇਸ਼ੀ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਬਾਹਰ ਨਿਕਲਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਤਖਤਾਂ ਨੂੰ ਚੈਲੰਜ ਕਰਨ ਦੀ ਮੇਰੀ ਕੋਈ ਔਕਾਤ ਨਹੀਂ।
ਉਹਨਾਂ ਨੇ ਕਿਹਾ ਕਿ ਮੈਂ ਤਾਂ ਅੰਦਰ ਸਫਾਈ ਦੇ ਕੇ ਆਇਆ ਤੇ ਇਹੋ ਸਫਾਈ ਮੈਂ ਅੰਦਰ ਵੀ ਦਿੱਤੀ ਹੈ। ਉਧਰ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਗੱਲ ਮਨਜ਼ੂਰ ਕੀਤੀ ਹੈ ਕਿ ਮੈਨੂੰ ਸਿੱਖ ਸਿਧਾਂਤਾਂ, ਸਿੱਖ ਮਰਿਆਦਾ ਦਾ ਪੂਰਾ ਗਿਆਨ ਨਹੀਂ ਹੈ। ਦੱਸ ਦਈਏ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਲੰਘੀ ਪੰਜ ਜਨਵਰੀ ਨੂੰ ਇੱਕ ਵੀਡੀਓ ਦਾ ਹਵਾਲਾ ਦਿੰਦਿਆਂ ਤੇ ਉਹਨਾਂ ਦੇ ਪੁਰਾਣੇ ਬਿਆਨਾਂ ਨੂੰ ਆਧਾਰ ਬਣਾਉਂਦਿਆਂ ਉਹਨਾਂ ਨੂੰ ਅੱਜ ਦੀ ਤਰੀਕ ਦੇ ਲਈ ਤਲਬ ਕੀਤਾ ਸੀ ਤੇ ਜਿਸ ਦੇ ਉੱਤੇ ਇੱਕ ਸਵਾਲ ਵੀ ਖੜੇ ਹੋਏ ਸੀ ਕਿ, ਕਿ ਨਾ ਉਹ ਅੰਮ੍ਰਿਤਧਾਰੀ ਨੇ, ਨਾ ਉਹ ਮਤਲਬ ਸੰਪੂਰਨ ਸਿੱਖ ਨੇ, ਸੋ ਫਿਰ ਕੀ ਉਹਨਾਂ ਨੂੰ ਤਲਬ ਕੀਤਾ ਜਾ ਸਕਦਾ? ਇਹਦੇ ਉੱਤੇ ਇੱਕ ਵੱਖਰੀ ਮਰਿਆਦਾ ਚੱਲਦੀ ਰਹੀ, ਇਸੇ ਤੇ ਬਹਿਸ ਵੀ ਚੱਲਦੀ ਰਹੀ, ਜਿਹਨੂੰ ਲੈ ਕੇ ਇਹ ਵੀ ਆਇਆ ਕਿ ਇਸੇ ਲਈ ਜਥੇਦਾਰ ਸਾਹਿਬਾਨ ਨੇ ਉਹਨਾਂ ਨੂੰ ਸਕੱਤਰੇਤ ਬੁਲਾਇਆ, ਨਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਾਹਮਣੇ। ਅਹਿਮ ਤੌਰ ਤੇ ਜਿਹੜੀ ਅੱਜ ਦੀ ਇਸ ਪੇਸ਼ੀ ਦੇ ਤਿੰਨ ਨੁਕਤੇ ਰਹੇ, ਉਹਨਾਂ ਚੋਂ ਪਹਿਲਾ ਨੁਕਤਾ, ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਆਪਣੇ ਪੱਖ ਤੋਂ ਸਪਸ਼ਟ ਕਰਨ ਦੀ ਕੋਸ਼ਿਸ਼ ਕੀਤੀ ਕਿ ਮੈਂ ਚੈਲੰਜ ਕਰਨ ਨਹੀਂ ਆਇਆ, ਨਾ ਮੈਂ ਚੈਲੰਜ ਕਰਦਾ। ਪੇਸ਼ੀ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਬਾਹਰ ਨਿਕਲਦਿਆਂ ਸੀਐਮ ਭਗਵੰਤ ਮਾਨ ਨੇ ਆਖਿਆ ਕਿ ਮੈਂ ਇਹ ਵੀ ਸਪਸ਼ਟ ਕਰ ਦਿੱਤਾ ਕਿ ਸੋਸ਼ਲ ਮੀਡੀਆ ਉੱਤੇ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ ਹੈ ਕਿ ਮੈਂ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰ ਰਿਹਾ, ਮੈਨੂੰ ਅਕਾਲ ਤਖਤ ਦੇ ਨਾਲ ਕਿ ਮੈਂ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾ ਰਿਹਾ। ਮੈਂ ਉਹਨਾਂ ਨੂੰ ਦੱਸ ਦਿੱਤਾ ਜਥੇਦਾਰ ਸਾਹਿਬ ਨੂੰ ਕਿ ਅਜਿਹਾ ਬਿਲਕੁਲ ਨਹੀਂ ਹੈ, ਮੇਰੀ ਨਾ ਹਿੰਮਤ ਹੈ, ਨਾ ਮੇਰੀ ਔਕਾਤ ਹੈ। ਮੁੱਖ ਮੰਤਰੀ ਭਗਵੰਤ ਮਾਨ ਬੋਲੇ, ਪੇਸ਼ੀ ਨਾਲ ਸਕੂਨ ਮਿਲਿਆ। ਭਗਵੰਤ ਮਾਨ ਨੇ ਕਿਹਾ ਕਿ ਮੈਨੂੰ ਸਕੂਨ ਤੇ ਸੰਤੁਸ਼ਟੀ ਮਿਲੀ ਹੈ ਕਿ ਲੋਕਾਂ ਦੀ ਭਾਵਨਾਵਾਂ ਨੂੰ ਕਾਗਜ਼ਾਂ ਦੇ ਰੂਪ 'ਚ, ਆਪਣੇ ਸਪਸ਼ਟੀਕਰਨ ਦੇ ਰੂਪ 'ਚ ਮੈਂ ਜਥੇਦਾਰ ਸਾਹਿਬਾਨ ਅੱਗੇ ਪੇਸ਼ ਕਰਕੇ ਆਇਆ, ਜਿਸ ਤੋਂ ਸੰਕੇਤ ਮਿਲਦਾ ਕਿ ਉਹ ਕਾਲੇ ਬੈਗਾਂ ਦੇ ਵਿੱਚ ਉਹ ਕੋਈ ਤੱਥ ਸਬੂਤ sgpc ਦੇ ਹਵਾਲੇ ਨਾਲ ਹੈ, ਮਤਲਬ ਗੁਰਦੁਆਰਾ ਕਮੇਟੀ ਦੇ ਹਵਾਲੇ ਨਾਲ, ਗੋਲਕਾਂ ਦੇ ਹਵਾਲੇ ਨਾਲ ਜਾਂ ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪਾਂ ਦੇ ਹਵਾਲੇ ਨਾਲ ਕੋਈ ਸਬੂਤ ਦੇਖਿਆ ਹੀ ਨਹੀਂ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀਆਂ ਆਪੱਤੀਜਨਕ ਵੀਡੀਓ ਦੇ ਹਵਾਲੇ ਨਾਲ ਵੀ ਮੈਂ ਉਹਨਾਂ ਨੂੰ ਕਹਿ ਦਿੱਤਾ ਹੈ ਕਿ ਸਭ ਨਕਲੀ ਹੈ, ਉਹ ਜਿੱਥੋਂ ਚਾਹਣ ਇਹਦੀ ਜਾਂਚ ਕਰਾ ਲੈਣ। ਜਥੇਦਾਰ ਜੀ ਦਾ ਹਰ ਆਦੇਸ਼ ਕਹਿੰਦੇ ਮੇਰੇ ਸਿਰ ਮੱਥੇ ਤੇ ਆ। ਮੁੱਖ ਮੰਤਰੀ ਭਗਵੰਤ ਮਾਨ ਨੇ ਆਖਿਆ ਕਿ ਮੈਂ ਆਪਣੀ ਗੱਲ ਜਥੇਦਾਰ ਸਾਹਿਬ ਨੂੰ ਦੱਸ ਦਿੱਤੀ ਹੈ, ਉਹਨਾਂ ਦੇ ਅੱਗੇ ਰੱਖ ਦਿੱਤੀ ਹੈ, ਉਹਨਾਂ ਨੂੰ ਸਬੂਤ ਸੌਂਪ ਦਿੱਤੇ ਨੇ, ਅੱਗੇ ਉਹ ਜੋ ਵੀ ਹੁਕਮ ਕਰਨਗੇ ਮੈਨੂੰ ਉਹ ਫੈਸਲਾ ਮਨਜ਼ੂਰ ਹੋਏਗਾ, ਮੈਂ ਖਿੜੇ ਮੱਥੇ ਉਸ ਫੈਸਲੇ ਨੂੰ ਪ੍ਰਵਾਨ ਕਰਾਂਗਾ। ਕਿਉਂਕਿ ਇਸ ਤੋਂ ਅੱਗੇ ਸਵਾਲ ਇਹ ਖੜਾ ਕਿ ਜੀ ਕੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜੇ ਸੰਪੂਰਨ ਸਿੱਖ ਨਹੀਂ ਹੈਗੇ, ਕੀ ਉਹਨਾਂ ਨੂੰ ਕੋਈ ਧਾਰਮਿਕ ਸਜ਼ਾ ਲਾਈ ਜਾ ਸਕਦੀ ਹੈ, ਜਾਂ ਉਹਨਾਂ ਨੂੰ ਤਾੜਨਾ ਕੀਤੀ ਜਾ ਸਕਦੀ ਹੈ, ਜਾਂ ਉਹਨਾਂ ਦੇ ਮਾਮਲੇ 'ਚ ਕੋਈ ਕੌਮ ਨੂੰ ਸੰਦੇਸ਼, ਕੌਮ ਦੇ ਨਾਮ ਆਦੇਸ਼ ਜਾਰੀ ਕੀਤਾ ਜਾ ਸਕਦਾ? ਕਿਉਂਕਿ ਜਥੇਦਾਰ ਸਾਹਿਬ ਨੇ ਵੀ ਕਹਿ ਦਿੱਤਾ ਕਿ ਉਹ ਆਪਣਾ ਪੱਖ ਰੱਖ ਗਏ ਨੇ, ਹੁਣ ਫੈਸਲਾ ਪੰਜ ਸਿੰਘ ਸਾਹਿਬਾਨ ਦੀ ਬੈਠਕ 'ਚ ਹੋਵੇਗਾ। ਮੁੱਖ ਮੰਤਰੀ ਭਗਵੰਤ ਮਾਨ ਦੇ ਸਪਸ਼ਟੀਕਰਨ ਤੋਂ ਬਾਅਦ ਪੰਜ ਸਿੰਘ ਸਾਹਿਬਾਨ ਦੀ ਆਉਂਦੇ ਦਿਨਾਂ 'ਚ ਬੈਠਕ ਕਰਕੇ ਮਾਮਲੇ ਨੂੰ ਵਿਚਾਰਿਆ ਜਾਵੇਗਾ।
ਭਗਵੰਤ ਮਾਨ ਤੋਂ ਬਾਅਦ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਪ੍ਰੈਸ ਕਾਨਫਰੰਸ 'ਚ ਆਖਿਆ, ਉਹਨਾਂ ਕਿਹਾ ਕਿ ਸੀਐਮ ਇੱਥੇ ਆਏ ਸੀ, ਉਹਨਾਂ ਨੇ ਆਪਣਾ ਸਪਸ਼ਟੀਕਰਨ ਦੇ ਦਿੱਤਾ, ਗੋਲਕ ਨੂੰ ਲੈ ਕੇ ਵੀ ਸਪਸ਼ਟੀਕਰਨ ਦਿੱਤਾ ਤੇ ਅਸੀਂ ਉਹ ਸਾਰੇ ਸਪਸ਼ਟੀਕਰਨ ਆਪਣੇ ਕੋਲ ਰੱਖ ਲਏ ਨੇ। ਆਉਣ ਵਾਲੇ ਦਿਨਾਂ 'ਚ ਪੰਜ ਸਿੰਘ ਸਾਹਿਬਾਨ ਦੀ ਬੈਠਕ ਹੋਏਗੀ ਤੇ ਉਸ ਮੀਟਿੰਗ 'ਚ ਇਹ ਸਾਰੇ ਪਹਿਲੂਆਂ ਨੂੰ ਵਾਚਿਆ ਜਾਵੇਗਾ, ਵਿਚਾਰਿਆ ਜਾਵੇਗਾ। ਵੀਡੀਓ ਦੀ ਜਾਂਚ ਵੀ ਕਰਾਵਾਂਗੇ ਕਹਿੰਦੇ। ਜਥੇਦਾਰ ਸਾਹਿਬਾਨ ਨੇ ਆਖਿਆ ਕਿ ਉਹਨਾਂ ਨੇ ਜੋ ਵੀਡੀਓ ਦਾ ਮਾਮਲਾ ਸੀ ਉਹ ਜਦੋਂ ਸਵਾਲ ਮੂਹਰੇ ਰੱਖਿਆ ਤਾਂ ਇਸ ਤੇ ਉਹਨਾਂ ਨੇ ਕਿਹਾ ਕਿ ਕਿਸੇ ਵੀ ਦੋ ਲੈਬ ਤੋਂ ਇਹਦੀ ਜਾਂਚ ਕਰਾ ਲਵੋ, ਜਾਂਚ ਕਰਾਈ ਜਾਏਗੀ ਤਾਂ ਕਿ ਸੱਚਾਈ ਸਾਹਮਣੇ ਆ ਸਕੇ। ਅਕਾਲ ਤਖਤ ਸਾਹਿਬ ਕਿਸੇ ਨਾਲ ਬੈਰ ਨਹੀਂ ਰੱਖਦਾ। ਮੁੱਖ ਮੰਤਰੀ ਭਗਵੰਤ ਮਾਨ ਨੇ ਉਹ ਗੱਲ ਦਾ ਦੁਹਰਾਏ ਕਿ ਜਥੇਦਾਰ ਸਾਹਿਬ ਨੇ ਕਿਹਾ ਜੀ ਕਿ ਉਹਨਾਂ ਨੇ ਕਿਹਾ ਕਿ ਮੈਨੂੰ ਮਰਿਆਦਾ ਦਾ ਪਤਾ ਹੈ। ਚਾਰ ਵਾਰ ਸਮਾਂ ਬਦਲਿਆ, ਲਾਈਵ ਟੈਲੀਕਾਸਟ ਦੀ ਮੰਗ ਕੀਤੀ ਸੀ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ, ਉਹ ਤਾਂ ਮਨਜ਼ੂਰ ਨਹੀਂ ਹੋਈ, ਪਰ ਫੋਟੋਗ੍ਰਾਫੀ ਵੀਡੀਓਗ੍ਰਾਫੀ ਜ਼ਰੂਰ ਹੋਈ ਹੈ ਪੂਰੀ ਇਸ ਪ੍ਰਕਰਨ ਦੀ, ਇਸ ਪੇਸ਼ੀ ਦੀ। ਉਸ ਨੂੰ ਜਨਤਕ ਕਰਨਾ ਨਾ ਕਰਨਾ ਇਹ ਜਥੇਦਾਰ ਸਾਹਿਬਾਨ ਦੇ ਅਧਿਕਾਰ ਖੇਤਰ 'ਚ ਹੈ, ਪਰ ਪੂਰੀ ਮਤਲਬ ਰਿਕਾਰਡਿੰਗ ਜ਼ਰੂਰ ਕੀਤੀ ਗਈ ਹੈ, ਇਹਦੀ ਵੀਡੀਓਗ੍ਰਾਫੀ ਜ਼ਰੂਰ ਕੀਤੀ ਗਈ ਹੈ। ਅਕਾਲ ਤਖਤ ਸਾਹਿਬ ਉੱਤੇ ਤਲਬ ਹੋਣ ਵਾਲੇ ਚੌਥੇ ਮੁੱਖ ਮੰਤਰੀ ਨੇ। ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਹੋਣ ਵਾਲੇ ਮੁੱਖ ਮੰਤਰੀ ਭਗਵੰਤ ਮਾਨ ਚੌਥੇ ਮੁੱਖ ਮੰਤਰੀ ਨੇ। ਇਸ ਤੋਂ ਪਹਿਲਾਂ ਮਤਲਬ ਸਹੀ ਰੂਪ 'ਚ ਤਾਂ ਜੇ ਦੇਖਿਆ ਜਾਵੇ ਪ੍ਰਕਾਸ਼ ਸਿੰਘ ਬਾਦਲ ਤੇ ਬਰਨਾਲਾ ਵੀ ਤਲਬ ਹੁੰਦੇ ਰਹੇ ਨੇ, ਪਰ ਜੇ ਇਸ ਨੁਕਤੇ ਨੂੰ ਨਵੇਂ ਤਰੀਕੇ ਨਾਲ ਵੀ ਸਮਝਣਾ ਹੋਵੇ ਤਾਂ ਇਹ ਅੱਜ ਇਹ ਸਵਾਲ ਵੱਡਾ ਕਿਉਂ ਹੈ? ਇਹ ਸਵਾਲ ਇਸ ਲਈ ਵੱਡਾ ਹੈ ਕਿ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਜੇ ਕਿਸੇ ਨੂੰ ਤਲਬ ਕੀਤਾ ਗਿਆ ਤਾਂ ਉਹਨਾਂ ਦੇ ਵਿੱਚੋਂ ਮੁੱਖ ਮੰਤਰੀ ਕੀ ਚੌਥੇ ਮੁੱਖ ਮੰਤਰੀ ਨੇ? ਹਾਂ, ਜੇਕਰ ਆਪਾਂ ਵੱਡੇ ਰੂਪ 'ਚ ਦੇਖੀਏ ਤਾਂ ਇੱਥੇ ਥੰਮਲੇ ਨਾਲ ਬੰਨ੍ਹ ਕੇ ਕੋੜੇ ਮਾਰਨ ਵਾਲੀ ਪ੍ਰਕਿਰਿਆ ਦੇ ਹਵਾਲੇ ਨਾਲ ਹੈ ਨਾ ਮਹਾਰਾਜਾ ਰਣਜੀਤ ਸਿੰਘ ਦਾ ਨਾਮ ਆਉਂਦਾ, ਕਿਉਂਕਿ ਵੀ ਨਤਮਸਤਕ ਹੁੰਦੇ ਨੇ। ਇਸੇ ਸਥਾਨ ਦੇ ਉੱਤੇ ਮਤਲਬ ਗ੍ਰਹਿ ਮੰਤਰੀ ਰਹੇ ਬੂਟਾ ਸਿੰਘ, ਦੇਸ਼ ਦੇ ਰਾਸ਼ਟਰਪਤੀ ਰਹੇ ਗਿਆਨੀ ਜੈਲ ਸਿੰਘ, ਤੇ ਇਸੇ ਥਾਂ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਬਰਨਾਲਾ ਪ੍ਰਕਾਸ਼ ਸਿੰਘ ਬਾਦਲ ਤੇ ਲੰਘੇ ਦਿਨਾਂ ਦੇ ਵਿੱਚ ਉਪ ਮੁੱਖ ਮੰਤਰੀ ਰਹੇ ਸੁਖਬੀਰ ਸਿੰਘ ਬਾਦਲ, ਸਮੁੱਚੀ ਅਕਾਲੀ ਲੀਡਰਸ਼ਿਪ, ਉਹਨਾਂ ਸਾਰਿਆਂ ਨੂੰ ਤਲਬ ਕਰਨ, ਤਨਖਾਹ ਲਾਉਣ, ਇਹ ਸਭ ਦੇ ਧਿਆਨ 'ਚ ਹੈ। ਪਰ ਜਿਹੜਾ ਮੁੱਖ ਮੰਤਰੀਆਂ ਦੇ ਹਵਾਲੇ ਨਾਲ ਸਭ ਤੋਂ ਪਹਿਲਾਂ ਜੇ ਪੰਜਾਬ ਦੇ ਮੁੱਖ ਮੰਤਰੀਆਂ ਦੇ ਹਵਾਲੇ ਨਾਲ ਦੇਖਣਾ ਹੋਵੇ ਤਾਂ ਨਾਮ ਜਿਹੜਾ ਆਉਂਦਾ ਉਹ ਭੀਮ ਸੇਨ ਸੱਚਰ ਹੋਰਾਂ ਦਾ ਆਉਂਦਾ। ਜਦੋਂ ਸਾਂਝਾ ਪੰਜਾਬ ਸੀ, ਅਣਵੰਡਿਆ ਪੰਜਾਬ ਸੀ, ਉਸ ਸਮੇਂ ਦੇ ਹਵਾਲੇ ਨਾਲ ਕਿਹਾ ਜਾਂਦਾ ਕਿ ਜਦੋਂ ਪੰਜਾਬੀ ਮੋਰਚਾ ਚੱਲ ਰਿਹਾ ਸੀ ਤਦ ਉਸ ਨੂੰ ਰੋਕਣ ਦੀ ਜ਼ਿੰਮੇਵਾਰੀ ਮੁੱਖ ਮੰਤਰੀ ਦੀ ਲੱਗੀ ਹੋਈ ਸੀ ਤੇ ਉਸ ਚੱਕਰ ਦੇ ਵਿੱਚ ਕਹਿੰਦੇ ਜੀ ਕਿ ਪੁਲਿਸ ਉੱਥੇ ਦਰਬਾਰ ਸਾਹਿਬ ਦੇ ਗਲਿਆਰੇ 'ਚ ਆਈ ਹੈ ਨਾ, ਤੇ ਉੱਥੇ ਅੱਥਰੂ ਗੈਸ ਦੇ ਗੋਲੇ ਵੀ ਛੱਡੇ, ਜਿਹਨੂੰ ਲੈ ਕੇ ਸਵਾਲ ਖੜਾ ਹੋਇਆ। ਤਦ ਵੀ ਇਹ ਸਵਾਲ ਖੜਾ ਸੀਗਾ ਕਿ ਕੀ ਮੁੱਖ ਮੰਤਰੀ ਨੂੰ ਤਲਬ ਕੀਤਾ ਜਾ ਸਕਦਾ ਕਿ ਨਹੀਂ। ਮੰਨਿਆ ਜਾਂਦਾ ਕਿ ਉਸ ਸਮੇਂ ਭੀਮ ਸਿੰਘ ਸੱਚਰ ਹੋਰਾਂ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਾਹਮਣੇ ਤਲਬ ਤਾਂ ਨਹੀਂ ਕੀਤਾ ਗਿਆ, ਪਰ ਉਹਨਾਂ ਨੇ ਖੁਦ ਆਪਣੀ ਗਲਤੀ ਕਬੂਲ ਕਰਦਿਆਂ ਸ਼੍ਰੀ ਅਕਾਲ ਤਖਤ ਸਾਹਿਬ ਆਏ, ਦਰਬਾਰ ਸਾਹਿਬ ਮੱਥਾ ਟੇਕਿਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਫਸੀਲ ਦੇ ਸਾਹਮਣੇ ਖੜ੍ਹ ਕੇ ਖੁਦ ਮਾਫੀਨਾਮਾ ਅਰਦਾਸ ਕੀਤੀ ਤੇ ਖੁਦ ਉੱਥੇ ਸੇਵਾ ਨਿਭਾ ਕੇ ਗਏ। ਤੇ ਇਸ ਤਰ੍ਹਾਂ ਉਹਨਾਂ ਨੇ ਆਪਣਾ ਗੁਨਾਹ ਆਪ ਕਬੂਲ ਕਰਕੇ ਆਪਣੇ ਆਪ ਨੂੰ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਕੀਤਾ। ਇਹ ਭੀਮ ਸਿੰਘ ਸੱਚਰ ਹੋਰਾਂ ਦੀ ਅਣਵੰਡੇ ਪੰਜਾਬ ਦੇ ਹਵਾਲੇ ਨਾਲ, ਜਦੋਂ ਹਰਿਆਣਾ ਵੱਖਰਾ ਨਹੀਂ ਹੋਇਆ ਸੀ ਉਸ ਸਮੇਂ ਦੇ ਹਵਾਲੇ ਨਾਲ ਗੱਲਾਂ ਨੇ। ਇਹ ਸੋਲਾਂ ਸਤੰਬਰ ਉੱਨੀ ਸੌ ਪਚਵੰਜਾ ਦੀ ਗੱਲ ਹੈ। ਹੁਣ ਉਹ ਤੋਂ ਬਾਅਦ ਸੁਰਜੀਤ ਸਿੰਘ ਬਰਨਾਲਾ ਦਾ ਮਾਮਲਾ ਆਉਂਦਾ, ਪੰਜ ਦਸੰਬਰ ਉੱਨੀ ਸੌ ਅਠਾਸੀ ਦੀ ਗੱਲ ਹੈ। ਸੋ ਪੰਜ ਦਸੰਬਰ ਉੱਨੀ ਸੌ ਅਠਾਸੀ ਨੂੰ ਉਹਨਾਂ ਨੂੰ ਬੁਲਾਇਆ ਗਿਆ, ਪੇਸ਼ ਕੀਤਾ ਗਿਆ। ਉਹ ਪੇਸ਼ ਹੋਏ, ਗਲੇ 'ਚ ਤਖਤੀ ਪਾਈ ਹੈ, ਮੈਂ ਪਾਪੀ ਤੂੰ ਬਖਸ਼ਣਹਾਰ, ਹੈ ਜੋੜੇ ਘਰ ਤੋਂ ਲੈ ਕੇ ਭਾਂਡਿਆਂ ਤੱਕ ਦੀ ਸਾਰੀ ਸੇਵਾ ਨਿਭਾਈ। ਤੇ ਉਸ ਸਮੇਂ ਤਲਬ ਕਰਨ ਦਾ ਕਾਰਨ ਸੀ ਆਪਰੇਸ਼ਨ ਬਲੈਕ ਥੰਡਰ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਪੁਲਿਸ ਨੂੰ ਜਾਣ ਦੀ ਇਜਾਜ਼ਤ ਦੇਣਾ, ਹੈ ਨਾ। ਫਰਵਰੀ ਉੱਨੀ ਸੌ ਸਤਾਸੀ 'ਚ ਅਕਾਲ ਤਖਤ ਸਾਹਿਬ ਦੇ ਉਸ ਸਮੇਂ ਦੇ ਜਥੇਦਾਰ ਹੈ, ਉਹਨਾਂ ਨੇ ਇਹਨਾਂ ਨੂੰ ਤਲਬ ਕੀਤਾ ਤੇ ਮਤਲਬ ਕਿ ਰਾਜਨੀਤਿਕ ਦਲਾਂ ਨੂੰ ਭੰਗ ਕਰਨ ਦਾ ਹੁਕਮ ਜਾਰੀ ਕੀਤਾ, ਸਾਂਝੇ ਰੂਪ ਦੇ ਵਿੱਚ ਆਦੇਸ਼ ਜਾਰੀ ਕੀਤੇ ਤੇ ਉਸ ਸਮੇਂ ਸੁਰਜੀਤ ਸਿੰਘ ਬਰਨਾਲਾ ਨੂੰ ਪੇਸ਼ ਹੋਣਾ ਪਿਆ। ਫਿਰ ਪ੍ਰਕਾਸ਼ ਸਿੰਘ ਬਾਦਲ, ਮਤਲਬ ਇਹ ਇਹ ਵੀ ਦੌਰ ਆਉਂਦਾ ਜਦੋਂ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਬਤੌਰ ਕਹਿੰਦੇ ਮੁੱਖ ਮੰਤਰੀ ਹੁੰਦਿਆਂ ਜੋੜੇ ਸਾਫ਼ ਕਰਨ ਦੀ ਇਹਨਾਂ ਸੇਵਾ ਲਈ ਜਾਂਦੀ ਆ, ਪੰਥਕ ਏਕਤਾ ਨੂੰ ਨੁਕਸਾਨ ਪਹੁੰਚਾਉਣ, ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਅਣਦੇਖੀ ਕਰਨ, ਇਹਨਾਂ ਮਸਲਿਆਂ ਦੇ ਉੱਤੇ ਉਹਨਾਂ ਨੂੰ ਵੀ ਤਲਬ ਕੀਤਾ ਜਾਂਦਾ। ਇਹ ਉਨਾਸੀ ਦੀਆਂ ਗੱਲਾਂ ਨੇ ਕਹਿੰਦੇ ਜੀ। ਤੇ ਆ ਲੰਘੀ ਦੋ ਦਸੰਬਰ ਵੀਹ ਸੌ ਪੱਚੀ ਨੂੰ ਸੁਖਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ ਰਹੇ, ਉਹਨਾਂ ਨੂੰ ਪੇਸ਼ ਕੀਤਾ ਗਿਆ। ਉਹਨਾਂ ਨੇ ਗੁਨਾਹ ਕਬੂਲੇ, ਝੋਲੀ ਪਵਾਏ, ਤਨਖਾਹ ਲਵਾਈ। ਬਾਅਦ ਚ ਹੁਣ ਬਾਹਰ ਜਾ ਕੇ ਕਹਿੰਦੇ ਨੇ ਕਿ ਮੇਰੇ ਖਿਲਾਫ ਤਾਂ ਇੱਕ ਸਾਜ਼ਿਸ਼ ਸੀ, ਮੇਰੇ ਤਾਂ ਜਾਨ ਲੈਣ ਦੀ ਵੀ ਕੋਸ਼ਿਸ਼ ਹੋਈ। ਉਹ ਸਾਰਾ ਵੀ ਉਸ ਸਵਾਲ ਉਹਦੇ ਵਿੱਚ ਸਰਕਾਰ ਨੂੰ ਵੀ ਘੇਰਦੇ ਨੇ ਕਿ ਸਰਕਾਰ ਨੇ ਉਸ ਬੰਦੇ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕੀਤੀ। ਤੇ ਹੁਣ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੇਸ਼ ਹੋਏ ਨੇ, ਪੇਸ਼ ਹੋ ਕੇ ਆਪਣਾ ਪੱਖ ਰੱਖਿਆ ਨੇ ਕਿ ਇਹ ਤੋਂ ਬਾਅਦ ਉਹ ਤਰੀਕਾਕਾਰ ਬਦਲਣਗੇ ਆਪਣੇ ਪੰਥਕ ਮਸਲਿਆਂ 'ਚ ਦਖਲਅੰਦਾਜ਼ੀ ਦਾ, ਬੋਲਣ ਚਾਲਣ ਦਾ, ਜਾਂ ਹੋਰ ਹਮਲਾਵਰ ਹੋਣਗੇ, ਕੀ ਇਹਦੇ ਵਿੱਚੋਂ ਰਾਜਨੀਤਿਕ ਮਾਈਲੇਜ ਲੈਣਗੇ, ਕੀ ਇਹ 'ਚੋਂ akali dal ਮਾਈਲੇਜ ਖੱਟੇਗਾ, ਕੀ akali dal ਦਾ ਨੁਕਸਾਨ ਹੋ ਗਿਆ? ਇਹ ਸਾਰੇ ਸਵਾਲ ਵੀ ਨਾਲ ਹੀ ਖੜੇ ਨੇ ਜਨਾਬ। ਇੱਕ ਅਹਿਮ ਮਾਮਲਾ ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪਾਂ ਦਾ ਕੀ ਨਵਾਂ ਰੂਪ ਲੈ ਰਿਹਾ? ਮੁੱਖ ਮੰਤਰੀ bhagwant mann ਨੇ ਤਾਂ ਮਾਘੀ ਮੇਲੇ ਦੀ ਸਟੇਜ ਤੋਂ ਅਨਾਉਂਸ ਕਰ ਦਿੱਤਾ ਕਿ ਇੱਕ ਸੌ ਉਣਹੱਤਰ ਪਾਵਨ ਸਰੂਪ ਬਰਾਮਦ ਹੋ ਗਏ ਜੀ, ਅਸੀਂ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਨੂੰ ਸੌਂਪ ਦੇਣੇ ਆ ਜੀ, ਅਸੀਂ ਤਾਂ ਲੱਭਣੇ ਸੀ ਲੱਭਤੇ ਜੀ, ਬਾਕੀ ਜਿੰਨੇ ਰਹਿ ਗਏ ਉਹ ਵੀ ਲੱਭ ਲਾਂਗੇ ਤਿੰਨ ਸੌ ਅਠਾਈਆਂ ਚੋਂ। ਇਸ ਤਰ੍ਹਾਂ ਉਹਨਾਂ ਨੇ ਪੇਸ਼ ਕੀਤਾ ਕਿ ਬੰਗੇ ਦਾ ਇੱਕ ਧਾਰਮਿਕ ਸਥਾਨ, ਇੱਕ ਡੇਰਾ, ਇੱਕ ਗੁਰੂ ਘਰ ਉੱਥੇ ਚੱਲਦਾ ਜੀ, ਉੱਥੇ ਲੜੀਵਾਰ ਪਾਠ ਚੱਲਦੇ ਨੇ ਜੀ, ਉੱਥੇ ਇੱਕ ਸੌ ਉਣਹੱਤਰ ਸਰੂਪ ਬਰਾਮਦ ਹੋ ਗਏ। ਪਰ ਅੱਜ ਉਸ ਸਥਾਨ ਦੇ ਪ੍ਰਬੰਧਕ, ਉਸ ਸਥਾਨ ਦੇ ਸੇਵਾਦਾਰ ਜਿਵੇਂ ਸਾਹਮਣੇ ਆਏ ਨੇ, ਉਹਨਾਂ ਨੇ ਸਿੱਟ ਤੋਂ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਕਟਹਿਰੇ 'ਚ ਖੜਾ ਕਰ ਲਿਆ। ਕਹਿੰਦੇ ਕਿ ਕੀ ਸਿੱਟ ਨੇ ਮੁੱਖ ਮੰਤਰੀ ਨੂੰ ਗਲਤ ਰਿਪੋਰਟ ਦਿੱਤੀ ਹੈ? ਕੀ ਮੁੱਖ ਮੰਤਰੀ ਨੇ ਹੀ ਗਲਤ ਰਿਪੋਰਟ ਪੇਸ਼ ਕੀਤੀ ਹੈ? ਉਹ ਸਿੱਧਾ ਬੜੇ ਨਿਮਰਤਾ ਨਾਲ ਮੈਂ ਸਾਰੀ ਪ੍ਰੈਸ ਕਾਨਫਰੰਸ ਸੁਣ ਰਿਹਾ ਸੀ, ਉਹਨਾਂ ਦਾ ਸ਼ਬਦ ਕੋਈ ਤਿੱਖਾ ਨਹੀਂ ਸੀ, ਕੋਈ ਮੰਦਾ ਨਹੀਂ ਸੀ, ਕੋਈ ਕਿਸੇ ਬਾਰੇ ਆਪੱਤੀਜਨਕ ਗੱਲ ਨਹੀਂ ਸੀ। ਉਹ ਕਹਿੰਦੇ ਕਿ ਇਹ ਸਥਾਨ, ਇਹ ਡੇਰਾ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਅਨੁਸਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਨਾਲ ਚੱਲਦਾ ਹੈ। ਇਹ ਅਜਿਹਾ ਕੋਈ ਬਾਬਿਆਂ ਦਾ ਡੇਰਾ ਨਹੀਂ ਹੈਗਾ ਕਿ ਜਿੱਥੇ ਕੋਈ ਮਤਲਬ ਕਿ ਪਖੰਡਵਾਦ ਹੁੰਦਾ ਹੋਵੇ, ਕੋਈ ਪੁੱਛਿਆ ਗਿੱਛਿਆ ਹੁੰਦੀ ਹੋਵੇ। ਗੁਰੂ ਸਾਹਿਬ ਦੀ ਸੇਵਾ ਸੰਭਾਲ ਦੇ ਲਈ ਗਰੀਬ ਗਰੂਬੇ ਦੇ ਮਤਲਬ ਕਿ ਸਥਾਨ ਇਹ ਸੇਵਾ ਦੇ ਲਈ ਹਾਜ਼ਰ ਹੈ। ਇੱਥੇ ਚੌਵੀ ਘੰਟੇ ਲੰਗਰ ਦਾ ਪ੍ਰਬੰਧ ਹੈ, ਰਹਿਣ ਸਹਿਣ ਦਾ ਪ੍ਰਬੰਧ ਹੈ ਤੇ ਉੱਥੇ ਗੁਰੂ ਸਾਹਿਬ ਦੇ ਪ੍ਰਕਾਸ਼ ਹੁੰਦੇ ਨੇ। ਬਿਲਕੁਲ ਕਹਿੰਦੇ ਗੱਲ ਦਰੁਸਤ ਹੈ ਕਿ ਸਾਡੇ ਕੋਲ ਇੱਕ ਸੌ ਉਣਹੱਤਰ ਪਾਵਨ ਸਰੂਪ ਹੈਗੇ ਨੇ, ਪਰ ਕਹਿੰਦੇ ਸਿੱਟ ਆ ਕੇ ਗਈ ਬਾਰ-ਬਾਰ ਸਾਡੇ ਕੋਲ, ਸਿੱਟ ਨੂੰ ਅਸੀਂ ਰਿਕਾਰਡ ਖੁਦ ਉਪਲਬਧ ਕਰਾਇਆ। ਜੇ ਸਾਡੇ ਮਨ 'ਚ ਕੋਈ ਸ਼ੰਕਾ ਸ਼ੋਭਾ ਹੁੰਦਾ, ਕੋਈ ਚੋਰੀ ਹੁੰਦੀ, ਕੋਈ ਅਸੀਂ ਠੱਗੀ ਕੀਤੀ ਹੁੰਦੀ, ਕੋਈ ਉਹਨਾਂ ਲਾਪਤਾ ਸਰੂਪਾਂ 'ਚੋਂ ਸਰੂਪ ਲਿਆਂਦੇ ਹੁੰਦੇ, ਕਹਿੰਦੇ ਫਿਰ ਅਸੀਂ ਰਿਕਾਰਡ ਦਿੰਦੇ। ਕਹਿੰਦੇ ਅਸੀਂ ਖੁਦ ਰਿਕਾਰਡ ਮੂਹਰੇ ਰੱਖਿਆ, ਅਸੀਂ ਖੁਦ ਸਾਰੀ ਜਾਣਕਾਰੀ ਉਪਲਬਧ ਕਰਾਈ ਤੇ ਸਿੱਟ ਸਾਨੂੰ ਕਹਿ ਕੇ ਗਈ ਕਿ ਬਿਲਕੁਲ ਤੁਹਾਡਾ ਰਿਕਾਰਡ ਸਾਰਾ ਦਰੁਸਤ ਹੈ, ਤੁਹਾਡੀ ਜਾਣਕਾਰੀ ਸਾਰੀ ਤਸੱਲੀ ਬਖਸ਼ ਹੈ ਤੇ ਇਸ ਲਈ ਇਹ ਉਹਨਾਂ ਲਾਪਤਾ ਸਰੂਪਾਂ 'ਚੋਂ ਨਹੀਂ ਹੈਗੇ। ਪਰ ਕਹਿੰਦੇ ਕਿ ਕੀ ਉਹਨਾਂ ਨੇ ਜਾ ਕੇ ਬਾਹਰ ਬਦਲ ਗਏ, ਕੀ ਉਹਨਾਂ ਤੇ ਕੋਈ ਦਬਾਅ ਸੀ ਜਾਂ ਉਹ ਆਪ ਹੀ ਗਲਤ ਰਿਪੋਰਟ ਮੁੱਖ ਮੰਤਰੀ ਨੂੰ ਪਹੁੰਚਦੀ ਕਰਤੀ ਤੇ ਮੁੱਖ ਮੰਤਰੀ ਨੇ ਨਾ ਸਾਡਾ ਪੱਖ ਜਾਣਿਆ, ਨਾ ਸਾਨੂੰ ਖੁਦ ਪੁੱਛਿਆ, ਆਪ ਹੀ ਅਨਾਉਂਸਮੈਂਟ ਕਰਤੀ ਕਿ ਬਰਾਮਦ ਹੋ ਗਏ ਜੀ। ਕਹਿੰਦੇ ਇਹਦੇ ਨਾਲ ਟਕਰਾਅ ਪੈਦਾ ਹੋਣ ਦੀ ਸਥਿਤੀ ਪੈਦਾ ਹੋ ਗਈ ਸੀ। ਉਹ ਕਹਿੰਦੇ ਇਹਦੇ ਨਾਲ ਤਾਂ ਖੂਨੀ ਹਿੰਸਾ ਫੈਲ ਸਕਦੀ ਸੀ। ਇਹ ਤਾਂ ਕੌਮ ਦਾ ਧੰਨਵਾਦ, ਗੁਰੂ ਸਾਹਿਬ ਦਾ ਸਾਨੂੰ ਥਾਪੜਾ ਆਸ਼ੀਰਵਾਦ ਹੈ ਕਿ ਅਜਿਹਾ ਕੁਝ ਨਹੀਂ ਵਾਪਰਿਆ ਤੇ ਅੱਜ ਅਸੀਂ ਸਾਰਾ ਸੱਚ ਮੀਡੀਆ ਰਾਹੀਂ ਰੱਖ ਰਹੇ ਹਾਂ। ਉਹ ਕਹਿੰਦੇ ਬਿਲਕੁਲ ਸਾਡੇ ਕੋਲ ਇੱਕ ਸੌ ਉਣਹੱਤਰ ਸਰੂਪ ਨੇ, ਜਿਨ੍ਹਾਂ ਚੋਂ ਉਨਾਸੀ ਸਰੂਪ ਸਾਡੇ ਕੋਲ ਪਹਿਲਾਂ ਤੋਂ ਮੌਜੂਦ ਨੇ। ਕਹਿੰਦੇ ਫਿਰ ਉਹ ਕਹਿੰਦੇ ਕਿ ਬਾਹਠ ਉਹ ਨੇ ਜਿਹੜੇ ਪ੍ਰਿੰਟਿੰਗ ਪ੍ਰੈਸ ਵਾਲੇ ਨੇ, ਮਤਲਬ ਉਨਾਸੀ ਸਰੂਪ ਉਹ ਕਹਿੰਦੇ ਬਹੁਤ ਪਹਿਲਾਂ ਤੋਂ ਸਾਡੇ ਕੋਲ ਤੁਰੇ ਆ ਰਹੇ ਨੇ। ਉਹ ਮਤਲਬ ਅਸਲੀ ਮਸਲਾ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਉੱਨੀ ਦੇ ਵਿੱਚ ਪ੍ਰਿੰਟ ਹੋਏ, ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਪੰਦਰਾਂ ਦੇ ਦਰਮਿਆਨ ਪ੍ਰਿੰਟ ਹੋਏ ਤੇ ਦੋ ਹਜ਼ਾਰ ਉੱਨੀ ਤੱਕ, ਵੀਹ ਤੱਕ ਇਹ ਮਾਮਲਾ ਕਿ ਉਹ ਕਿੱਥੇ ਗਏ, ਉਹ ਮਾਮਲਾ ਹੀ ਹੈ ਨਾ ਕਹਿੰਦੇ ਲਾਪਤਾ ਵਾਲਾ। ਸੋ ਕਹਿੰਦੇ ਕਿ ਉਹ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਪ੍ਰਿੰਟ ਹੋਇਆ ਚੋਂ ਵੀ ਸਾਡੇ ਕੋਲ ਸਰੂਪ ਹੈਗੇ ਨੇ, ਪਰ ਸਾਡੇ ਕੋਲ ਜਾਰੀ ਹੋਏ ਸਰੂਪ ਨੇ ਜਿਹੜੇ ਖੁਦ ਸ਼੍ਰੋਮਣੀ ਕਮੇਟੀ ਤੋਂ ਜਾਰੀ ਹੋਏ ਨੇ। ਉਹ ਕਹਿੰਦੇ ਉਣਹੱਤਰ, ਮਤਲਬ ਕਿ ਇੱਕ ਸੌ ਉਣਹੱਤਰ ਸਰੂਪਾਂ ਦੇ ਵਿੱਚੋਂ ਉਨਾਸੀ ਸਰੂਪ ਸਾਡੇ ਕੋਲ ਬਹੁਤ ਪਹਿਲਾਂ ਦੇ ਨੇ, ਬਾਹਠ ਉਹ ਨੇ ਜਿਹੜੇ ਪ੍ਰਿੰਟਿੰਗ ਪ੍ਰੈਸ ਦੇ ਵਿੱਚੋਂ ਪ੍ਰਕਾਸ਼ਿਤ ਹੋ ਕੇ ਸਾਡੇ ਕੋਲ ਆਏ ਹੋਏ ਨੇ, ਤੇ ਜਿਹੜੇ ਤੀਹਾਂ ਦਾ ਮਾਮਲਾ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਜੀ ਕਿ ਤਾਂ ਹੋਰ ਥਾਵਾਂ ਦੇ ਨੇ ਜੀ, ਹੈ ਨਾ, ਉਹ ਕਹਿੰਦੇ ਕਿ ਉਹਨਾਂ ਤੀਹਾਂ ਦੇ ਵਿੱਚ ਅਸੀਂ ਆਪਣੇ ਤੀਹ ਪੁਰਾਣੇ ਸਰੂਪ ਜਿਹੜੇ ਬਿਰਧ ਹੋ ਗਏ ਸੀ, ਉਹਨਾਂ ਨੂੰ ਗੋਬਿੰਦਵਾਲ ਸਾਹਿਬ ਜਾ ਕੇ ਜੋ ਮਰਿਆਦਾ ਉਸ ਅਨੁਸਾਰ ਜਮ੍ਹਾਂ ਕਰਾ ਕੇ ਉੱਥੇ ਭੇਟ ਕੀਤੇ, ਜਿਸ ਤਰ੍ਹਾਂ ਉਹਨਾਂ ਦਾ ਪੂਰਾ ਤਰੀਕਾਕਾਰ ਨਾਲ ਦਾਹ ਸੰਸਕਾਰ ਹੁੰਦਾ। ਉਸ ਤੋਂ ਬਾਅਦ ਉਹ ਕਹਿੰਦੇ ਕਿ ਉਹਨਾਂ ਦੇ ਬਦਲ 'ਚ ਅਸੀਂ ਫਿਰ ਤੀਹ ਸਰੂਪ sgpc ਤੋਂ ਮੰਗ ਕੀਤੀ। ਸਾਡੀ ਇਸ ਬੰਗਾ ਦੀ ਇਸ ਸਥਾਨ ਦੀ ਕਮੇਟੀ ਨੂੰ ਵੀਹ ਸਰੂਪ sgpc ਨੇ ਜਾਰੀ ਕੀਤੇ, ਬਕਾਇਦਾ ਸਾਡੇ ਕੋਲ ਰਿਕਾਰਡ ਹੈ, ਰਸੀਦ ਹੈ, ਸਾਡੇ ਨਾਮ ਤੇ ਹੈ, ਉੱਥੇ ਵੀ ਰਿਕਾਰਡ ਹੋਊਗਾ, ਸਾਡੇ ਕੋਲ ਵੀ ਹੈ। ਤੇ ਦਸ ਸਰੂਪ ਕਹਿੰਦੇ ਸਾਡੇ ਨਾਲ ਦੇ ਪਿੰਡ ਦੇ ਸੰਗਤ ਨੇ ਲਏ, ਉਹਨਾਂ ਦੇ ਨਾਮ ਤੇ ਜਾਰੀ ਹੋਏ ਨੇ, ਉਹ ਵੀ sgpc ਕੋਲ ਰਿਕਾਰਡ ਹੈ। ਤੇ ਪਰ ਉਹਨਾਂ ਕਿਹਾ ਕਿ ਉਹਨਾਂ ਨੂੰ ਲੱਗਿਆ ਕਿ ਸਾਡੇ ਨਾਲੋਂ ਚੰਗੀ ਸੇਵਾ ਸੰਭਾਲ ਇੱਥੇ ਹੁੰਦੀ ਹੈ, ਇਸ ਲਈ ਉਹ ਸਾਡੇ ਕੋਲ ਨੇ। ਉਹ ਕਹਿੰਦੇ ਉਹ ਸੰਗਤ ਦਾ ਰਿਕਾਰਡ ਉਹਨਾਂ ਕੋਲ ਵੀ ਹੈ, ਸਾਡੇ ਕੋਲ ਵੀ ਹੈ। ਜਦੋਂ ਉਹ sgpc ਤੋਂ ਲੈ ਕੇ ਆਏ ਤਦ ਉਹਨਾਂ ਕੋਲ ਹੈ, ਜਦੋਂ ਉਹਨਾਂ ਨੇ ਸਾਨੂੰ ਦਿੱਤਾ ਤਦ ਸਾਡੇ ਕੋਲ ਵੀ ਹੈ ਤੇ ਉਹਨਾਂ ਕੋਲ ਵੀ ਹੈ। ਇਸ ਲਈ ਕਹਿੰਦੇ ਕਿ ਇਹ ਭਰਮ ਕਿਉਂ ਫੈਲਾਇਆ ਗਿਆ? ਵੱਡਾ ਸਵਾਲ ਖੜਾ ਹੋ ਗਿਆ। ਜੇ ਮੁੱਖ ਮੰਤਰੀ ਸਾਹਿਬ ਇਹ ਸਰੂਪ ਉਹ ਨਹੀਂ ਹੈਗੇ ਲਾਪਤਾ, ਤੇ ਫਿਰ ਤੁਸੀਂ ਝੂਠ ਬੋਲਿਆ ਸਟੇਜ ਤੋਂ, ਤੁਸੀਂ ਰਾਜਨੀਤਿਕ ਸਟੇਜ ਤੋਂ ਐਡਾ ਬੜਾ ਝੂਠ ਬੋਲਿਆ, ਉਹ ਵੀ ਗੁਰੂ ਗ੍ਰੰਥ ਸਾਹਿਬ ਦੇ ਮਾਮਲੇ 'ਚ। ਜੇ ਉਹ ਉਹ ਸੰਗਤ ਮਤਲਬ ਕਿ ਪ੍ਰਬੰਧਕ ਝੂਠ ਬੋਲ ਰਹੇ ਨੇ, ਫਿਰ ਤੁਹਾਡੀ ਅਗਲੀ ਕਾਰਵਾਈ ਸਾਬਤ ਕਰਨ ਲਈ ਕੀ ਹੋਏਗੀ? ਪਰ ਉਹ ਪ੍ਰਬੰਧਕ ਕਹਿੰਦੇ ਕਿ ਕਿਤੇ ਇਹ ਤਾਂ ਨਹੀਂਗਾ ਕਿ ਪੇਸ਼ੀ ਸੀ ਉਹ ਤੋਂ ਪਹਿਲਾਂ ਇੱਧਰ ਧਿਆਨ ਦਿਵਾਉਣ ਲਈ ਸਾਰਾ ਕੁਝ ਕੀਤਾ, ਬਾਅਦ ਚੋਂ ਜਾਂਚ ਕੁਝ ਨਿਕਲੇ ਨਾ। ਕਹਿੰਦੇ ਅਸੀਂ ਤਾਂ ਜੀ ਸਭ ਦੇ ਸਾਹਮਣੇ ਆ, ਜਿਹਨੇ ਜਾਂਚ ਕਰਨੀ ਆ ਕੇ ਕਰ ਲਓ, ਪਰ ਇਹ ਮਾਮਲਾ ਗੜਬੜ ਆ। ਉਹ ਕਹਿੰਦੇ ਸਿੱਟ ਨੇ ਜਾਂ ਤਾਂ ਗੜਬੜ ਕੀਤੀ ਹੈ ਜਾਂ ਮੁੱਖ ਮੰਤਰੀ ਨੇ ਗੜਬੜ ਕੀਤੀ ਹੈ, ਜਾਂ ਤਾਂ ਸਿੱਟ ਨੇ ਗਲਤ ਰਿਪੋਰਟ ਦਿੱਤੀ ਹੈ ਤੇ ਜਾਂ ਮੁੱਖ ਮੰਤਰੀ ਨੇ ਸਿੱਟ ਦੀ ਸਹੀ ਰਿਪੋਰਟ ਨੂੰ ਦਰਕਿਨਾਰ ਕਰਕੇ ਆਪ ਗਲਤ ਰਿਪੋਰਟ ਪੇਸ਼ ਕੀਤੀ ਹੈ। ਇਹ ਕਹਿੰਦੇ ਗੁਰੂ ਸਾਹਿਬ ਆਪੇ ਜਵਾਬ ਲੈ ਲੈਣਗੇ। ਇਹ ਨਵਾਂ ਸਵਾਲ ਖੜਾ ਹੋ ਗਿਆ। ਚਲੋ, ਜਿੱਥੇ ਇਹ ਮਾਮਲਾ ਹੈ ਉੱਥੇ ਲੰਘੇ ਦਿਨਾਂ ਦੇ ਵਿੱਚ ਅੰਮ੍ਰਿਤਸਰ ਨੂੰ, ਸ਼੍ਰੀ ਅਨੰਦਪੁਰ ਸਾਹਿਬ ਨੂੰ, ਤਲਵੰਡੀ ਸਾਬੋ ਨੂੰ, ਹੈ ਨਾ, ਮਤਲਬ ਪਵਿੱਤਰ ਸ਼ਹਿਰਾਂ ਵਜੋਂ ਦਰਜਾ ਦੇਣ ਦਾ ਐਲਾਨ ਕੀਤਾ ਮੁੱਖ ਮੰਤਰੀ ਸਾਹਿਬ ਨੇ ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਦੇ ਸਮਾਗਮਾਂ ਦੇ ਦਰਮਿਆਨ। ਉਸ ਤੋਂ ਬਾਅਦ ਫਿਰ ਉਹ ਮਤਾ ਆਇਆ, ਸਾਰਾ ਕੁਝ ਹੋਇਆ, ਪਰ ਉਹਦੇ ਵਿੱਚ ਇੱਕ ਮਾਮਲਾ ਆਇਆ ਸੀ, ਉਹ ਜਿਹੜੀ ਮਤਲਬ ਕਿ ਗੋਲਡਨ ਟੈਂਪਲ ਦੇ ਬਾਹਰ ਹੈਰੀਟੇਜ ਸਟਰੀਟ ਹੈ ਕਿ ਜੀ ਉਸ ਥਾਂ ਨੂੰ ਵੀ ਅਸੀਂ ਪਵਿੱਤਰ ਸ਼ਹਿਰ 'ਚ ਲੈਂਦੇ ਹਾਂ ਤੇ ਪਰ ਉਹ ਤੋਂ ਅਗਾਂਹ ਨਹੀਂ। ਫਿਰ ਉੱਥੇ ਮੁੱਦਾ ਆਇਆ ਕਿ ਨਹੀਂ ਪੁਰਾਤਨ ਸ਼ਹਿਰ ਤੱਕ, ਪਰ ਜਿਹੜੀ ਉਹ ਹੈਰੀਟੇਜ ਸਟਰੀਟ ਹੈ ਉਸ ਨੂੰ ਪਵਿੱਤਰਤਾ ਦਾ ਮਤਲਬ ਕੀ ਇਕੱਲਾ ਮੀਟ ਮੱਛੀ ਸ਼ਰਾਬ ਮੁਰਗਾ ਆਂਡਾ ਇਸੇ ਚੀਜ਼ ਨੂੰ ਦੂਰ ਰੱਖਣ ਦਾ ਹੀ ਹੈ, ਜਾਂ ਵਿਅਕਤੀਆਂ ਦੀ ਆਮ ਲੋਕਾਂ ਦੀ ਵੀ ਜ਼ਿੰਮੇਵਾਰੀ ਹੈ ਕਿ ਉੱਥੇ ਮਾਹੌਲ ਵੀ ਉਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਤੁਹਾਡੀ ਉਹੀ ਜਿਹੀ ਕੋਈ ਹੁੱਲੜਬਾਜ਼ੀ ਉੱਥੇ ਨਹੀਂ ਹੋਣੀ ਚਾਹੀਦੀ। ਇਹ ਮਾਮਲਾ ਆਪਾਂ ਕਿਉਂ ਗੱਲ ਕਰ ਰਹੇ ਹਾਂ? ਮਾਮਲਾ ਇਸ ਲਈ ਗੱਲ ਕਰ ਰਹੇ ਹਾਂ ਕਿ ਉਸ ਹੈਰੀਟੇਜ ਸਟਰੀਟ ਨੂੰ ਕੁਝ ਫੋਟੋਗ੍ਰਾਫਰਾਂ ਨੇ ਲੰਮੇ ਸਮੇਂ ਤੋਂ ਇਹ ਸਵਾਲ ਉੱਠਦਾ ਰਿਹਾ ਕਿ ਉੱਥੇ ਉਹ ਪ੍ਰੀ ਵੈਡਿੰਗ ਸ਼ੂਟ ਦੇ ਲਈ ਵੀ ਵਰਤਣਾ ਸ਼ੁਰੂ ਕਰਤਾ। ਮਤਲਬ ਮਤਲਬ ਉਸ ਨੂੰ ਇਸ ਤਰੀਕੇ ਨਾਲ ਜੋੜਿਆਂ ਨੂੰ ਉੱਥੇ ਲੈ ਕੇ ਜਾਣਾ, ਉੱਥੇ ਤੁਰੇ ਆ ਰਹੇ ਨੇ ਜੀ, ਜਾ ਰਹੇ ਨੇ ਜੀ, ਮਿਲ ਰਹੇ ਨੇ ਜੀ ਆਪਸ ਜੀ, ਹੈ ਨਾ, ਇਸ ਤਰ੍ਹਾਂ ਦੇ ਮਤਲਬ ਉਹ ਨਾਟਕੀ ਰੂਪ ਦਾ ਬਣਾਉਣਾ, ਉਹਦਾ ਉਹਦਾ ਫਿਲਮਾਂਕਣ ਕਰਨਾ, ਇਹ ਪ੍ਰਕਿਰਿਆ ਸ਼ੁਰੂ ਹੋਈ, ਜਿਸ ਨੂੰ ਲੈ ਕੇ ਸਥਾਨਕ ਸੰਗਤ ਵੱਲੋਂ ਵੀ, ਸਥਾਨਕ ਸੰਸਥਾਵਾਂ ਵੱਲੋਂ ਵੀ, ਸ਼੍ਰੋਮਣੀ ਕਮੇਟੀ ਵੱਲੋਂ ਵੀ, ਪ੍ਰਸ਼ਾਸਨ ਤੱਕ ਪਹੁੰਚ ਕਰਨ ਤੋਂ ਬਾਅਦ ਖੁਦ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਨੇ ਵੀ ਇਹ ਸਾਰੀ ਪ੍ਰਕਿਰਿਆ ਤੇ ਰੋਕ ਲਾਈ। ਪਰ ਉਹਦੇ ਬਾਵਜੂਦ ਵੀ ਲੋਕ ਰੁਕਣ ਲਈ ਤਿਆਰ ਨਹੀਂ। ਮਤਲਬ ਪ੍ਰੀ ਵੈਡਿੰਗ ਕਰਾਉਣੀ ਆ ਭਰਾਵਾ ਕਰਾਓ, ਪਹਿਲਾਂ ਤਾਂ ਉਹ ਕਿੰਨਾ ਕੁ ਸੱਭਿਅਕ ਹੁੰਦਾ ਹੈ ਜਾਂ ਸਾਡੇ ਸੱਭਿਆਚਾਰ ਦੇ ਹਾਣ ਦਾ ਹੁੰਦਾ ਹੈ ਕਿ ਨਹੀਂ ਹੁੰਦਾ, ਇਹ ਸਵਾਲ ਤਾਂ ਖੜਾ ਹੈ। ਜਦੋਂ ਉੱਥੋਂ ਦਿਖਾਇਆ ਜਾਂਦਾ, ਕੋਈ ਕਹਿੰਦੇ ਕਿ ਇਹ ਗਲਤ ਹੈ ਜੀ, ਇਹ ਨਹੀਂ ਹੋਣਾ ਚਾਹੀਦਾ ਇਦਾਂ, ਹੈ ਨਾ, ਅਸੀਂ ਆਪ ਹੀ ਆਪਣੇ ਬੱਚਿਆਂ ਨੂੰ ਕਿਵੇਂ ਪੇਸ਼ ਕਰਦੇ ਹਾਂ ਲੋਕਾਂ ਸਾਹਮਣੇ। ਕੁਝ ਕਹਿੰਦੇ ਵੀ ਨਹੀਂ, ਮਾਡਰਨ ਬਿਰਤੀ ਹੈ, ਤੁਸੀਂ ਤੁਹਾਡੀ ਤਾਂ ਸੋਚ ਮਾਨਸਿਕਤਾ ਪੁਰਾਣੀ ਹੈ, ਇਸ ਲਈ ਇਸ ਤਰੀਕੇ ਨਾਲ ਹੋਣ 'ਚ ਕੋਈ ਹਰਜ ਨਹੀਂ। ਪਰ ਜੇ ਉਹ ਕਰਨਾ ਵੀ ਹੈ, ਪ੍ਰੀ ਵੈਡਿੰਗ ਸ਼ੂਟ ਕਰਾਉਣਾ ਵੀ, ਤਾਂ ਉਹਦੇ ਲਈ ਬਹੁਤ ਥਾਵਾਂ ਨੇ ਭਰਾਵਾ, ਪਹਾੜ, ਨਦੀਆਂ, ਨਾਲੇ, ਫਾਰਮ ਹਾਊਸ, ਜੇ ਉਹ ਕਈ ਥਾਵਾਂ, ਘੁੰਮਣ ਫਿਰਨ ਵਾਲੀਆਂ ਥਾਵਾਂ, ਟੂਰਿਸਟ ਥਾਵਾਂ, ਜਾਓ ਜਿੱਥੇ ਮਰਜ਼ੀ ਕਰਾਓ, ਲੋਕ ਕਰਾਉਂਦੇ ਨੇ। ਪਰ ਇਹ ਸਥਾਨ, ਉਸ ਸਥਾਨ ਦੇ ਬਾਹਰ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਗਲਿਆਰੇ ਦੇ ਬਾਹਰ ਇਹ ਥਾਂ ਚੁਣਨਾ, ਤੇ ਫੜੋ ਫੜਾਈ ਵੀ ਹੁੰਦੀ ਹੈ, ਬਹਿਸ ਵੀ ਹੁੰਦੀ ਹੈ। ਅੱਜ ਫੇਰ ਨਵਾਂ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਇਹ ਪਹਿਲੂ ਉੱਭਰ ਕੇ ਸਾਹਮਣੇ ਆਇਆ ਕਿ ਅੰਮ੍ਰਿਤਸਰ ਦੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਇਸ ਸਥਾਨ ਦੇ ਬਾਹਰ ਹੈਰੀਟੇਜ ਸਟਰੀਟ ਦੇ ਉੱਤੇ ਪੁਲਿਸ ਨਾਲ ਕੁਝ ਤਰ੍ਹਾਂ ਦੀ ਬਹਿਸ ਹੋਈ, ਕੁਝ ਜੋੜਿਆਂ ਦੀ, ਖਾਸ ਕਰਕੇ ਜਿਹੜਾ ਜੋੜਾ ਸ਼ੂਟ ਕਰਨਾ ਉਹਨਾਂ ਦੇ ਨਾਲ ਦਿਆਂ ਦੀ, ਫੋਟੋਗ੍ਰਾਫਰਾਂ ਦੀ, ਪਰ ਪੁਲਿਸ ਨੇ ਉਹਨਾਂ ਨੂੰ ਪ੍ਰੀ ਵੈਡਿੰਗ ਸ਼ੂਟ ਨਹੀਂ ਕਰਨ ਦਿੱਤਾ, ਕਿਉਂਕਿ ਸੰਗਤ ਦੇ ਵਿੱਚ ਵੀ, ਦੁਕਾਨਦਾਰਾਂ ਦੇ ਵਿੱਚ ਵੀ, ਸ਼ਰਧਾਲੂਆਂ ਦੇ ਵਿੱਚ ਵੀ, ਸਥਾਨਕ ਆਉਣ ਵਾਲੀ ਸੰਗਤ ਦੇ ਵਿੱਚ ਵੀ, sgpc ਦੇ ਵਿੱਚ ਵੀ ਇਹ ਰੋਸਾ ਹੈ ਕਿ ਇਹ ਗਲਤ ਤਰੀਕਾ ਹੈ। ਸਵੇਰੇ ਕਹਿੰਦੇ ਚਾਰ ਵਜੇ ਸ਼ੁਰੂ ਹੋ ਜਾਂਦੇ ਨੇ, ਤੜਕੇ ਸ਼ੁਰੂ ਹੋ ਜਾਂਦੇ ਨੇ, ਲਾਈਟਾਂ ਜਗਣ ਤੇ ਰਾਤ ਨੂੰ ਫਿਰ ਹਨੇਰੇ ਸ਼ੁਰੂ ਹੁੰਦੇ ਨੇ। ਮਤਲਬ ਹੁਣ ਕਪਲ ਜੋੜਿਆਂ ਦੇ ਰੂਪ 'ਚ ਉੱਥੇ ਤੁਸੀਂ ਇਹੋ ਜਿਹੀਆਂ ਫੋਟੋਗ੍ਰਾਫੀਆਂ ਕਰਾਓਗੇ ਭਰਾਵਾ, ਇਹ ਸਮਝ ਤੋਂ ਪਰੇ ਆ। ਸੋ ਇਸ ਲਈ ਥਾਂ, ਸਥਾਨ, ਵਕਤ, ਨਜ਼ਾਕਤ, ਹੈ ਨਾ, ਮਰਿਆਦਾ, ਬਹੁਤ ਕੁਝ ਹੁੰਦਾ ਹੈ ਸਾਰਾ ਕੁਝ ਵੀ, ਇਹਦੇ ਉੱਤੇ ਵੀ ਗੌਰ ਕਰਨ ਦੀ ਲੋੜ ਹੈ, ਇਹ ਤੋਂ ਭੱਜਣ ਦੀ ਲੋੜ ਨਹੀਂ। ਚਲੋ ਜਾਂਦੇ ਜਾਂਦੇ ਇੱਕ ਹੋਰ ਖਬਰ ਤੇ ਨਜ਼ਰਸਾਨੀ ਜ਼ਰੂਰ ਕਰੀਏ। ਲੰਘੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਰਪੰਚ ਦਾ ਵਿਆਹ ਸਮਾਗਮ ਦੇ ਵਿੱਚ ਗੋਲੀ ਵੱਜਣ ਦੇ ਕਾਰਨ ਮੌਤ ਦਾ ਮਾਮਲਾ ਸੀ, ਜਿਹਦੇ ਵਿੱਚੋਂ ਪੁਲਿਸ ਨੇ ਕਿਹਾ ਜੀ ਕਿ ਬੰਦੇ ਫੜ ਲਏ ਜੀ, ਅਸੀਂ ਤਾਂ ਜੀ ਇਹ ਛੱਤੀਸਗੜ੍ਹ ਤੋਂ ਫੜ ਲਿਆ ਜੀ, ਇੱਥੋਂ ਫੜ ਲਿਆਂਦਾ ਜੀ, ਹੈ ਨਾ, ਬੜਾ ਕੁਛ ਹੋਇਆ। ਪਰ ਅੱਜ ਕਹਿੰਦੇ ਜਿਹੜਾ ਮੇਨ ਸ਼ੂਟਰ ਸੀਗਾ ਉਹ ਐਨਕਾਊਂਟਰ 'ਚ ਮਾਰਿਆ ਗਿਆ ਜਾਂ ਖਿੱਚਧੂਣ 'ਚ ਮਾਰਿਆ ਗਿਆ। ਮਤਲਬ ਉਹ ਕਹਿੰਦੇ ਜੀ ਹਥਿਆਰ ਬਰਾਮਦ ਕਰਾਉਣ ਲਈ ਉਹਨੂੰ ਪੁਲਿਸ ਅੰਮ੍ਰਿਤਸਰ ਲੈ ਕੇ ਆਈ ਸੀ ਤੇ ਉਸ ਨੂੰ ਛੁਡਾਉਣ ਦੇ ਲਈ ਮੋਟਰਸਾਈਕਲ ਤੇ ਕੁਝ ਨੌਜਵਾਨ ਆ ਗਏ, ਉਹਨਾਂ ਨੇ ਫਾਇਰ ਕਰਤੇ ਤੇ ਉਹਨੇ ਵੀ ਪੁਲਿਸ ਦਾ ਹੀ ਰਿਵਾਲਵਰ ਖੋਹ ਕੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਤੇ ਉਸ ਖਿੱਚੋਤਾਣ ਦੇ ਵਿੱਚ ਗੱਡੀ ਦੇ ਅੰਦਰੋਂ ਹੀ ਕਹਿੰਦੇ ਜੀ ਗੋਲੀ ਚੱਲ ਗਈ, ਜਿਹ 'ਚੋਂ ਮਾਰਿਆ ਗਿਆ। ਬਿਲਕੁਲ ਜੀ, ਅੰਮ੍ਰਿਤਸਰ ਦੇ ਮੈਰਿਜ ਪੈਲੇਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਰਪੰਚ ਦੇ ਕਤਲ ਮਾਮਲੇ 'ਚ ਮੇਨ ਸ਼ੂਟਰ ਸੁਖਰਾਜ ਸਿੰਘ ਉਰਫ ਗੁੱਗਾ ਨੂੰ ਪੁਲਿਸ ਨੇ ਐਨਕਾਊਂਟਰ 'ਚ ਢੇਰ ਕਰ ਦਿੱਤਾ। ਕਹਿੰਦੇ ਜੀ ਪੁਲਿਸ ਨੇ ਉਸ ਨੂੰ ਛੱਤੀਸਗੜ੍ਹ ਤੋਂ ਦੇ ਰਾਏਪੁਰ ਤੋਂ ਗ੍ਰਿਫਤਾਰ ਕੀਤਾ ਸੀ। ਕਹਿੰਦੇ ਜਿਸ ਤੋਂ ਬਾਅਦ ਪੁਲਿਸ ਹਥਿਆਰਾਂ ਦੀ ਰਿਕਵਰੀ ਦੇ ਲਈ ਉਸ ਨੂੰ ਅੰਮ੍ਰਿਤਸਰ ਬਾਈਪਾਸ ਇਲਾਕੇ ਤੇ ਲੈ ਕੇ ਆਈ ਸੀ, ਜਿੱਥੇ ਕਹਿੰਦੇ ਜੀ ਦੋ ਸਾਥੀਆਂ ਨੇ ਉਸ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ, ਪੁਲਿਸ ਤੇ ਫਾਇਰ ਕੱਢੇ ਤੇ ਉਹਨੇ ਵੀ ਗੱਡੀ ਦੇ ਵਿੱਚ ਪੁਲਿਸ ਵਾਲਿਆਂ ਦੀ ਰਿਵਾਲਵਰ ਖੋਹ ਕੇ ਹਥਿਆਰ ਚਲਾਉਣ ਦੀ ਕੋਸ਼ਿਸ਼ ਕੀਤੀ, ਖਿੱਚੋਤਾਣ ਦੇ ਵਿੱਚ ਗੋਲੀ ਚੱਲੀ ਤੇ ਜਿਸ ਦੌਰਾਨ ਉਹਦੀ ਮੌਤ ਹੋ ਗਈ। ਹੁਣ ਇਹ ਕੀ ਇਹ ਇੱਕ ਹਾਦਸਾ ਹੈ? ਕੀ ਬਾਰ-ਬਾਰ ਅਜਿਹਾ ਹੋਣ ਲੱਗ ਗਿਆ ਕਿ ਫੜੇ ਬੰਦਿਆਂ ਨੂੰ ਛੁਡਾਉਣ ਦੇ ਲਈ ਗੈਂਗਸਟਰਾਂ ਦੀ ਇੰਨੀ ਹਿੰਮਤ ਵੱਧ ਗਈ ਕਿ ਬਾਰ-ਬਾਰ ਹਮਲਾ ਕਰਦੇ ਨੇ? ਕੀ ਇਸ ਇੱਕ ਦੋ ਘਟਨਾ ਤੋਂ ਬਾਅਦ ਪੁਲਿਸ ਚੌਕਸ ਹੋ ਕੇ ਨਹੀਂ ਜਾਂਦੀ ਜਾਂ ਹਥਿਆਰ ਬਰਾਮਦੀ ਲਈ ਜਾਂਦੀ ਹੈ ਜਾਂ ਕਿਤੇ ਘਟਨਾ ਸਥਲ ਦਾ ਦੌਰਾ ਕਰਾਉਣ ਲਈ ਲੈ ਕੇ ਜਾਂਦੀ ਹੈ ਮੁਲਜ਼ਮ ਨੂੰ? ਸੋ ਇਹ ਸਾਰੇ ਸਵਾਲ ਨਾਲ ਪੈਦਾ ਹੁੰਦੇ ਨੇ ਕਿ ਕੀ ਇਹ ਐਨਕਾਊਂਟਰ ਸੱਚੇ ਹੋ ਰਹੇ ਨੇ, ਝੂਠੇ ਹੋ ਰਹੇ ਨੇ, ਇਹ ਸਬੂਤ ਮਿਟਾਏ ਜਾ ਰਹੇ ਨੇ ਕਿ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾ ਰਹੀ ਹੈ? ਅਦਾਲਤੀ ਪ੍ਰਕਿਰਿਆ ਤੋਂ ਪਹਿਲਾਂ ਹੀ ਇਸ ਤਰ੍ਹਾਂ ਦੇ ਨਿਬੇੜੇ ਇੱਕ ਵਾਰ ਫਿਰ ਫਿਕਰ ਪੈਦਾ ਕਰਦੇ ਨੇ, ਕਿਤੇ ਜੇ ਇੰਜ ਹਿੰਮਤ ਵਧਣ ਲੱਗੀ ਤਾਂ ਕੱਲ੍ਹ ਨੂੰ ਕੁਝ ਵੀ ਸੰਭਵ ਹੈ। ਇਸ ਨੂੰ ਲੈ ਕੇ ਵੀ ਪੰਜਾਬ ਦੇ ਵਿੱਚ ਲੋਕ ਚਿੰਤਤ ਨੇ। ਬਹੁਤ ਬਹੁਤ ਸ਼ੁਕਰੀਆ।